Mission Samrath worksheet number 4, ਵਿਸ਼ਾ ਗਣਿਤ। ਤਾਂ ਚਲੋ ਬੱਚਿਓ, ਸ਼ੁਰੂ ਕਰਦੇ ਹਾਂ। ਪ੍ਰਸ਼ਨ 1, ਹੇਠਾਂ ਦਿੱਤੀਆਂ ਸੰਖਿਆਵਾਂ ਨੂੰ ਦਹਾਈਆਂ ਇਕਾਈਆਂ ਵਿੱਚ ਦਰਸਾਉਂਦੇ ਹੋਏ ਸ਼ਬਦਾਂ ਵਿੱਚ ਲਿਖੋ। ਪ੍ਰਸ਼ਨ ਨੰਬਰ 2, ਮਿਲਾਨ ਕਰੋ।
ਪ੍ਰਸ਼ਨ ਨੰਬਰ 3, ਊੜਾ, ਜੇਕਰ ਬਿੰਦੂ ਬਰਾਬਰ ਦਹਾਈ ਅਤੇ ਤਿਕੋਣ ਬਰਾਬਰ ਇਕਾਈ ਤਾਂ ਸੰਖਿਆ 53 ਨੂੰ ਚਿੱਤਰ ਰੂਪ ਵਿੱਚ ਦਰਸਾਓ।
ਸੰਖਿਆ 53 ਵਿੱਚ 5 ਦੁਹਾਈਆਂ ਹਨ, ਤਾਂ ਅਸੀਂ 5 ਬਿੰਦੂ ਲਗਾ ਦੇਵਾਂਗੇ ਅਤੇ 3 ਇਕਾਈਆਂ ਹਨ, ਜਿਸ ਲਈ ਅਸੀਂ 3 ਤਿਕੋਣ ਬਣਾ ਦੇਵਾਂਗੇ। ਅਗਲਾ ਪ੍ਰਸ਼ਨ, ਐੜਾ, ਸੰਖਿਆ 26 ਨੂੰ ਸ਼ਬਦਾਂ ਵਿੱਚ ਲਿਖੋ। ਅਗਲਾ ਪ੍ਰਸ਼ਨ, ਈੜੀ, 8 ਦਹਾਈਆਂ ਬਰਾਬਰ ਹਨ 80 ਇਕਾਈਆਂ ਦੇ। ਪ੍ਰਸ਼ਨ ਨੰਬਰ 4, ਊੜਾ, ਦਿੱਤੇ ਗਏ ਅੰਕ 2 ਅਤੇ 9 ਦੀ ਵਰਤੋਂ ਨਾਲ ਬਣਨ ਵਾਲੀਆਂ ਦੋ ਅੰਕਾਂ ਵਾਲੀਆਂ ਸੰਖਿਆਵਾਂ ਲਿਖੋ। ਇਸ ਵਿੱਚ ਅਸੀਂ 9 ਅਤੇ 2 ਨੂੰ ਅੱਗੇ ਪਿੱਛੇ ਕਰਕੇ ਦੋ ਸੰਖਿਆਵਾਂ ਬਣਾਵਾਂਗੇ। ਇਸ ਤਰ੍ਹਾਂ ਸਾਡੇ ਕੋਲ ਦੋ ਸੰਖਿਆਵਾਂ 29 ਅਤੇ 92 ਬਣ ਜਾਣਗੀਆਂ। ਪ੍ਰਸ਼ਨ ਐੜਾ, ਉਪਰੋਕਤ ਦੋਵਾਂ ਸੰਖਿਆਵਾਂ ਵਿੱਚੋਂ ਵੱਡੀ ਸੰਖਿਆ 92 ਹੈ। ਈੜੀ, ਉਪਰੋਕਤ ਦੋਵਾਂ ਸੰਖਿਆਵਾਂ ਵਿੱਚੋਂ ਛੋਟੀ ਸੰਖਿਆ 29 ਹੈ। ਪ੍ਰਸ਼ਨ ਨੰਬਰ 5, ਜੋੜ ਕਰੋ। ਪ੍ਰਸ਼ਨ ਨੰਬਰ 6, ਊੜਾ, ਕਰਨ ਕੋਲ 9 ਪੈਨਸਿਲਾਂ ਹਨ, ਉਸ ਦੀ ਭੈਣ ਕੋਲ 6 ਪੈਨਸਲਾਂ ਹਨ, ਦੋਵਾਂ ਕੋਲ ਕਿੰਨੀਆਂ ਪੈਨਸਿਲਾਂ ਹਨ? 9 ਅਤੇ 6 ਪੈਨਸਿਲਾਂ ਨੂੰ ਜੋੜਾਂਗੇ ਤਾਂ ਕੁੱਲ 15 ਪੈਨਸਿਲਾਂ ਬਣਦੀਆਂ ਹਨ। ਪ੍ਰਸ਼ਨ ਐੜਾ, ਰਮਨ ਕੋਲ 18 ਰਬੜਾਂ ਹਨ ਅਤੇ ਉਸ ਦੇ ਦੋਸਤ ਕੋਲ 11 ਰਬੜਾਂ ਹਨ। ਦੋਵਾਂ ਕੋਲ ਮਿਲਾ ਕੇ ਕਿੰਨੀਆਂ ਰਬੜਾਂ ਹੋਣਗੀਆਂ? ਰਮਨ ਦੀਆਂ 18 ਰਬੜਾਂ ਅਤੇ ਉਸ ਦੇ ਦੋਸਤ ਦੀਆਂ 11 ਰਬੜਾਂ ਜੋੜ ਕੇ ਕੁੱਲ ਰਬੜਾਂ ਸਾਡੇ ਕੋਲ ਹੋ ਜਾਣਗੀਆਂ 29। ਪ੍ਰਸ਼ਨ ਈੜੀ, ਇੱਕ ਡੱਬੇ ਵਿੱਚ 15 ਰੋਟੀਆਂ ਹਨ, ਦੂਜੇ ਡੱਬੇ ਵਿੱਚ 5 ਰੋਟੀਆਂ ਹਨ, ਦੋਵਾਂ ਡੱਬਿਆਂ ਵਿੱਚ ਕਿੰਨੀਆਂ ਰੋਟੀਆਂ ਹੋਣਗੀਆਂ? ਬੱਚਿਓ, 15 ਰੋਟੀਆਂ ਅਤੇ 5 ਰੋਟੀਆਂ ਨੂੰ ਜੋੜ ਕੇ ਕੁੱਲ ਰੋਟੀਆਂ ਦੀ ਸੰਖਿਆ ਸਾਡੇ ਕੋਲ ਆ ਜਾਵੇਗੀ। ਪ੍ਰਸ਼ਨ ਨੰਬਰ 7, ਨਮੂਨਾ ਪੂਰਾ ਕਰੋ।
ਪ੍ਰਸ਼ਨ ਨੰਬਰ 8, ਸਹੀ ਨਿਸ਼ਾਨ ਦੀ ਚੋਣ ਕਰੋ। ਪਹਿਲੇ ਜੋੜੇ ਵਿੱਚੋਂ 66 ਸੰਖਿਆ ਵੱਡੀ ਹੈ, ਦੂਸਰੇ ਵਿੱਚੋਂ 49 ਸੰਖਿਆ ਵੱਡੀ ਹੈ। ਅਖੀਰ ਵਿੱਚ ਦੋਵੇਂ ਸੰਖਿਆਵਾਂ ਬਰਾਬਰ ਹਨ ਤਾਂ ਬਰਾਬਰ ਦਾ ਚਿੰਨ੍ਹ ਲਗਾ ਦੇਵਾਂਗੇ। ਪ੍ਰਸ਼ਨ ਨੰਬਰ 9, ਬੰਡਲ ਤੀਲੀਆਂ ਅਨੁਸਾਰ ਬਣਦੀ ਸੰਖਿਆ ਨੂੰ ਅੰਕਾਂ ਅਤੇ ਸ਼ਬਦਾਂ ਵਿੱਚ ਲਿਖੋ। ਪ੍ਰਸ਼ਨ ਨੰਬਰ 10, ਦਿੱਤੀਆਂ ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਲਿਖੋ।